ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਦੋਵੇਂ ਵੀਰੇ ਤਾਜ਼ੀਆਂ ਸੂਈਆਂ ਨੇ। ਤਾਂ ਵੀਡੀਓ we and ਤਾਈਂ ਵੇਖਿਓ ਜਰੂਰ। ਰੇਟ ਵੀ ਵੀਰ ਦਾ ਜਾਇਜ਼ ਹੁੰਦਾ, ਤਾਂ ਪਹੁੰਚ ਵੀ ਵੀਰੇ ਬਿਲਕੁਲ ਫ੍ਰੀ ਹੁੰਦੀ ਆ। ਤੇ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਵੀਰ ਜੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਵਧੀਆ ਚਾਹੀਦੀ ਵੀਰ ਜੀ, ਵਧੀਆ ਚਾਹੀਦੀ।
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੀਰੇ ਦੋ ਵੈੜਾਂ ਆ ਗਈਆਂ
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ, ਬੋਲੇ ਤੇ ਵੈੜਾਂ ਵਾਲੇ।
ਬੋਲੇ ਤੇ?
ਹਾਂਜੀ ਹਾਂਜੀ ਵੀਰ ਜੀ, ਬੋਲੇ ਤੇ ਦੋਵਾਂ ਮਗਰ ਹੀ ਵੱਛੀਆਂ, ਦੋਵਾਂ ਮਗਰ ਵੀਰ ਜੀ ਵੱਛੀਆਂ ਨੇ।
ਠੀਕ ਹੈ ਜੀ। ਦੋਵਾਂ ਮਗਰ ਵੱਛੀਆਂ ਨੇ? ਠੀਕ ਹੈ ਜੀ। ਵੇਖੋ ਵੀਰੇ, ਮਗਰ ਵੱਛੀਆਂ ਵੀ ਚੰਗੇ ਸੀਮਨ ਦੀਆਂ ਨੇ।
ਹਾਂਜੀ ਹਾਂਜੀ ਵੀਰ ਜੀ, ਦੋਵੇਂ ਮਗਰ ਵੱਛੀਆਂ।
ਠੀਕ ਹੈ ਜੀ। ਤਾਂ ਵੀਰੇ ਕਰੀਏ ਸ਼ੁਰੂ ਇਹਦੇ ਤੋਂ ਹਨਾ, ਪਹਿਲੇ ਨੰਬਰ ਵਾਲੀ ਬਾਰੇ।
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜਾ ਸੂਆ ਸੂਈ ਜੀ, ਗਰੰਟੀ ਨਾਲ।
ਦੂਜਾ ਸੂਆ ਹੈ, ਥਣ ਬੜਾ ਸਪੈਸ਼ਲ ਲੱਗਿਆ।
ਠੀਕ ਹੈ ਜੀ, ਥਣ ਪੂਰਾ ਵਧੀਆ ਲੱਗਾ ਤੇ ਠੰਡੀ ਸੀਲ ਵੇਖ ਲਓ, ਜਿਹੜੇ ਮਰਜ਼ੀ ਪਾਸੋਂ ਬਹਿ ਜਾਓ, ਲੱਤ ਨਹੀਂ ਪੁੱਟਣੀ ਵੈੜ ਨੇ।
ਬਿਲਕੁਲ ਠੀਕ ਹੈ ਜੀ। ਨਹੀਂ ਸਹੀ ਲੱਗੇ ਬਿਲਕੁਲ।
ਹਾਂਜੀ ਹਾਂਜੀ। ਤੇ ਬਾਕੀ ਇਹਦੇ ਕੋਲ ਕੋਈ 14 ਤੋਂ 15 ਕਿਲੋ ਬੋਲਾ ਬਿਲਕੁਲ ਤਿਆਰ ਜੇ, ਤੇ ਵੱਛੀ ਚੰਗੀ ਸੇਵਾ ਕਰੂਗਾ ਤੇ 25 ਕਿਲੋ ਤੇ ਵੀਰ ਜੀ ਜਾਊਗੀ।
14 ਤੋਂ 15 ਲੀਟਰ। ਠੀਕ ਹੈ ਜੀ।
ਹਾਂਜੀ।
ਤਾਂ ਬੱਚਾ ਇਹਨੇ ਕਿਹੜਾ ਪਾਲਿਆ ਵੀਰ ਜੀ?
ਬੱਚਾ ਵੀ ਜੀ ਇਹਦਾ ਪਰਲਾ ਜੇ, ਉਹ ਖਲੋਤੀ ਜਿਹੜੀ ਵੱਛੀ।
ਉੱਪਰਲਾ ਬੱਚਾ। ਠੀਕ, ਸ਼ਾਹੀ ਹਲ ਚ ਆ ਗਈ ਹੈ ਨਾ।
ਹਾਂਜੀ ਹਾਂਜੀ, ਸ਼ਾਹੀ ਕ੍ਰੋਸ ਆਪ ਹੀ ਵੈੜ ਵਿੱਚ ਹੀ ਕ੍ਰੋਸ ਹੈ।
ਖੋਲੋ ਵੀਰ ਜੀ। ਕ੍ਰੋਸ ਪਾਨ ਆ ਗਈ ਹੈ ਨਾ।
ਹਾਂਜੀ ਹਾਂਜੀ, ਕ੍ਰੋਸ ਆਪ।
ਫੈਟ ਫੂਡ ਚੰਗੀ ਆਊ ਇਹਦੀ,
ਮੈਂ ਨਾ ਵੀਰ ਜੀ ਦੁੱਧ ਮਈਆਂ ਵਰਗਾ ਕਿ।
ਮਈਆਂ ਵਰਗਾ ਹੈ ਨਾ।
ਹਾਂਜੀ।
ਤਾਂ ਵੇਖੋ ਵੀਰੇ, ਭਾਰੇ ਪੱਲੇ 'ਚ ਆ, ਲੇਵੇ ਦੇ ਜਾਂ ਥਣ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਹੈ। ਥੱਲਿਓਂ ਥੱਬੇ ਥੁੱਬੇ ਲਾਏ ਆ ਪੂਰੇ। ਤੇ ਮਗਰ ਵੀ ਵੀਰੇ ਇਹਦੇ ਵੱਛੀ ਆ ਗਈ ਆ, ਉੱਪਰੋਂ ਵੀ ਐ ਸਿੱਧੀ ਸਾਦੀ ਆ ਜਮਾਂ, ਤੇ ਖੁੱਲੇ ਲੇਵੇ ਦੀ ਮਾਲਕ ਆ। ਥਣ ਵੀ
ਮੈਂ ਨਾ ਵੀਰ ਜੀ, ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਨਾ ਤੇ 25 ਕਿਲੋ ਕਦੇ ਦੁੱਧ ਦੇ ਥੱਲੇ ਗਿਆ ਨਹੀਂ ਨਾ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਇਸ ਟਾਈਮ ਜਿਹੜਾ 14-15 ਕਿਲੋ ਬਿਲਕੁਲ ਉਹਨਾਂ ਦੇ ਘਰ ਦਾ ਤਿਆਰ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਮੇਨ ਗੱਲ ਹੁੰਦੀ ਵੀਰ ਜੀ ਥਣ ਭਾਂਡਾ ਪਸ਼ੂ ਦਾ ਹਨਾ।
ਥਣ ਭਾਂਡਾ ਵੇਖੋ ਜੀ, ਖੁੱਲਾ ਥਣ ਭਾਂਡਾ ਵਾ, ਸਪੈਸ਼ਲ ਲੱਗਾ ਪੂਰਾ।
ਥਣ ਲੇਵਾ ਬਹੁਤ ਸ਼ਾਨਦਾਰ ਲੱਗਿਆ, ਗੁਲਾਬੀ ਥਣ ਆ ਗਿਆ ਵੀਰਿਓ, ਖੁੱਲਾ ਲੇਵਾ ਵਾ, ਭਾਰੇ ਪੱਲੇ ਚ ਆ ਗਈ ਆ।
ਹਾਂਜੀ।
ਤੇ ਚਵਾ ਇੱਕ ਨੰਬਰ ਵੀਰੇ,
ਮੈਂ ਨਾ ਵੀਰ ਜੀ ਮੋਟਰ ਜਿੱਡੀ ਮੋਟੀ ਧਾਰ ਹੋਊਗੀ।
ਐ ਚੰਗਾ ਡਾਡਾ ਚਵਾ ਲੱਗਿਆ। ਠੀਕ ਆ। ਤਾਂ ਵੇਖੋ ਵੀਰਿਓ ਕਿੰਨਾ ਲੇਵਾ ਗਾਂ ਨੂੰ ਉਹਨਾਂ ਪਛਾਣ ਨੂੰ ਬਣਿਆ ਪਿਆ ਇਹਦਾ,
ਹਾਂਜੀ ਹਾਂਜੀ। ਜਵਾਬ ਪਸਮਾ ਥਣ ਦੀ ਕਬਾਦ ਘੱਟ ਦੀ ਵੀਰ ਜੀ ਫੁੱਲ ਗਾਰੰਟੀ ਹੈ।
ਫੁੱਲ ਗਰੰਟੀ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਵੇਖੋ ਵੀਰਿਓ ਚੰਗੀ ਭਾਰੇ ਪੱਲੇ ਚ ਆ ਗਈ ਆ, ਦੁੱਧ ਵੀ ਚੰਗਾ ਚਵਾਜੂ, ਤਾਂ ਫੈਂਟ ਵੀ ਵੀਰਿਓ ਇਹਦੀ ਚੰਗੀ ਆਊ, ਤੇ ਖੁੱਲੇ ਲੇਵੇ ਵਾਲੀ ਆ। ਤੇ ਮਗਰ ਵੀ ਇਹਦੇ ਵੱਛੀ ਆ ਗਈ ਆ। ਤੇ ਥਣ ਵੇਖੋ ਵੀਰਿਓ ਇੱਕ ਵਾਰੀ, ਥਣ ਬੜਾ ਪਿਆਰਾ ਲੱਗਿਆ, ਤਸਵੀਰ ਵੀ ਬਹੁਤ ਆ।
ਹਾਂਜੀ, ਠੰਡੀ ਸੀਲ ਵੀਰ ਜੀ ਵੇਖ ਲਓ, ਕਿਤੇ ਲੱਤ ਪੁੱਟ ਕੇ ਗਾਂਹ ਪਛਾਣੀ ਕਰਨੀ।
ਬਿਲਕੁਲ, ਬਹੁਤ ਘੱਟ ਪਸ਼ੂ ਇਹ ਜਿਹਾ ਵੇਖਣ ਨੂੰ ਮਿਲਦਾ ਵੀਰੇ, ਥਣ ਭਾਂਡੇ ਦਾ ਖੁੱਲਾ ਹੋਵੇ ਤਾਂ ਤਾਜੀ ਸੂਈ ਆ ਤਾਂ ਸੀਲ ਆ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ, ਦੂਜੇ ਸੂਏ ਜੇ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੀਰ ਜੀ ਮੁੱਲ ਇਹਦਾ ਕੀ ਕਰ ਦੇਣਾ ਜੀ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਦੇਵਾਂਗੇ ਬਿਲਕੁਲ ਛੋਟੇ ਜਿਹੇ ਰੇਟ 'ਚ।
ਅੱਛਾ ਜੀ, ਰੇਟ ਜਾਇਜ਼ ਹੋ ਜੂ ਵੀ ਫੋਨ ਤੇ ਕਿੱਦਾਂ ਅੱਗੇ ਵੀ ਵੀਡੀਓ ਅਪਲੋਡ ਹੁੰਦੀਆਂ ਨੇ, ਰੇਟ ਫੋਨ ਤੇ ਹੁੰਦਾ ਆ ਤੇ ਪਹੁੰਚ ਫ੍ਰੀ।
ਰੇਟ ਵੀ ਜੀ ਬਿਲਕੁਲ ਜਾਇਜ਼ ਕਰਾਂਗੇ। ਹਾਂਜੀ ਹਾਂਜੀ, ਰੇਟ ਵੀ ਜੀ ਫੋਨ ਤੇ ਹੁੰਦਾ। ਤੁਹਾਨੂੰ ਪਤਾ ਵਪਾਰੀਆਂ ਨੇ ਵੀਰਾਂ ਨੇ ਖੜਨੀ ਵੇਚਣ ਵਾਸਤੇ, ਪਹੁੰਚ ਵੀਰ ਜੀ ਬਿਲਕੁਲ ਫ੍ਰੀ ਆ ਆਪਣੇ ਕੋਲ।
ਪਹੁੰਚ ਫ੍ਰੀ ਵੀਰ ਜੀ? ਕਿਸੇ ਵੀ ਕੋਈ ਜ਼ਿਲ੍ਹੇ ਤੋਂ ਆ ਜੇ ਵੀਰਾ ਬਹਿ ਕੇ ਹਨਾ, ਉਧਰੋਂ ਗੱਡੀ ਲੈ ਕੇ ਆ ਜੇ ਜਾਂ ਇਧਰੋਂ ਭੇਜੋਗੇ, ਹੋਏ ਸੌਦੇ 'ਚੋਂ ਪਹੁੰਚ ਫ੍ਰੀ ਬਿਲਕੁਲ।
ਆਪਣੇ ਕੋਲ ਵੀਰ ਜੀ, ਹਾਂਜੀ ਹਾਂਜੀ, ਕਿਰਾਇਆ ਵੀਰ ਜੀ 1 ਰੁਪਈਆ ਵੀ ਨਹੀਂ ਦੇਣਾ।
ਠੀਕ ਆ ਜੀ।
ਠੀਕ ਹੈ ਜੀ, ਕਿਰਾਇਆ ਬਿਲਕੁਲ ਫ੍ਰੀ ਦੋਵਾਂ ਦੇ ਵਿੱਚ।
ਤੇ ਮੁੱਲ ਵੀ ਫੋਨ ਤੇ ਹੋਊਗਾ ਤੇ ਹੋਊਗਾ ਵੀ ਜਾਇਜ਼ ਹਨਾ ਵੀਰੇ ਮੁੱਲ?
ਜਾਇਜ਼ ਵੀਰ ਜੀ, ਬਿਲਕੁਲ ਛੋਟਾ ਜਿਹਾ ਕਰਨਾ ਰੇਟ।
ਫੋਨ ਵੀਰੇ ਜ਼ਰੂਰ ਲਾਇਓ ਜੀ, ਕਿਉਂਕਿ ਹਰੇਕ ਜ਼ਿਲ੍ਹੇ 'ਚ ਕੋਈ ਫੋਨ ਕਰ ਲੇ ਵੀਰਾ।
ਹਾਂਜੀ ਹਾਂਜੀ, ਬਾਕੀ ਵੇਖੋ ਤੁਸੀਂ 14-15 ਕਿਲੋ ਥੱਲੇ ਵੀਰ ਜੀ ਤਿਆਰ ਹੈ ਤੇ 25 ਕਿਲੋ ਵਾਲੀ ਵੱਛੀ ਹੈਗੀ ਨਹੀਂ ਹੈਗੀ, ਤੁਸੀਂ ਦੱਸ ਦਿਓ।
ਹਾਂ ਬਿਲਕੁਲ ਬਿਲਕੁਲ, ਨਹੀਂ ਚੰਗੀ ਵੈੜ।
ਹਾਂਜੀ, ਤੇ ਮੈਲਾ ਵੀਰ ਜੀ ਨਾ ਮਾਰੇ ਤੇ ਫਿਰ ਦਿਓ।
ਹਾਂਜੀ ਬਿਲਕੁਲ।
ਹਾਂਜੀ, ਮੈਲਾ ਵੀਰ ਜੀ ਹੁਣ ਮਾਰਨਾ ਚਾਲੂ ਕੀਤਾ, ਹੋਰ ਮਾਰਨਾ ਚਾਲੂ ਕੀਤਾ ਜੀ।
ਆ ਇਹ ਮੇਲੇ ਤੇ ਤਾਂ ਆਉਣਾ ਇਹਨੇ, ਮੇਲਾ ਤਾਂ ਮਾਰੂ ਬੱਚਾ ਤਾਂ ਜੀ ਠੀਕ ਆ। ਹਾਂ ਮੇਲਾ ਮਾਰੂਗੀ ਹਨਾ।
ਹਾਂਜੀ, ਆਪਣੇ ਕੋਲ ਮੈਲਾ ਮਾਰਦੀ, ਉਹਨਾਂ ਦੇ ਘਰ ਦੀ ਵੀਡੀਓ ਵੀ ਪਈ ਜੀ, ਹੈਗੀ ਆਪਣੇ ਕੋਲ।
ਠੀਕ ਆ ਜੀ। ਅੱਛਾ ਮੇਲਾ ਮਾਰਦੀ ਪਈ ਆ, ਠੀਕ ਆ ਠੀਕ ਆ।
ਹਾਂਜੀ,
ਯਾਨੀ ਕਿ ਮੇਲੇ ਤੇ ਆ ਗਈ, ਤਕਰੀਬਨ 10-12 ਦਿਨ ਹੋ ਗਏ ਫਿਰ ਸੂਈ ਨੂੰ ਹਨਾ।
ਹੋਰ ਨਾ ਜੀ, ਹਜੇ ਤਾਂ ਕੋਈ 5-6 ਦਿਨ ਹੋਏ ਜੀ।
ਅੱਬਾ ਬਿਲਕੁਲ ਆ ਦਹੀਂ ਬਾਰੀ ਵੀ ਨਹੀਂ ਮੈਲਾ ਪਸ਼ੂ ਮਾਰਦਾ ਵਾ ਨਾਲ।
ਹਾਂਜੀ ਹਾਂਜੀ, ਨਾੜੂ ਨਾਲ ਦੀ ਵੱਛੀ ਆ, ਨਾੜੂ ਜਾਂ ਨਾਲ ਸ਼ਾਇਦ ਇਹਦੇ।
ਠੀਕ ਆ।
ਇੱਕ ਮਿੰਟ ਪਤਾ ਕਰ ਦਿੰਦਾ।
ਆ ਪਸ਼ੂ ਕਿਸੇ ਵੇਲੇ 10-15 ਦਿਨ ਹੀ ਜਾ ਕੇ 15 ਦਿਨ ਹੀ ਮੇਲੇ ਤੇ ਹੁੰਦਾ।
ਹਾਂਜੀ, ਨਾੜੂ ਹੈਗਾ ਨਾਲ ਵੀ ਜੀ ਆ।
ਠੀਕ ਆ। ਆ ਨਾਲ ਆ ਨਾੜੂ ਨਾਲ ਆ ਹਨਾ।
ਹਾਂਜੀ,
ਨਹੀਂ ਠੀਕ ਆ ਠੀਕ। ਤਾਂ ਵੇਖੋ ਵੀਰਿਓ, ਬਾਕੀ ਥਣ ਲੇਵਾ ਕੱਦ ਕਾਠ, ਤਾਂ ਬਾਕੀ ਤੁਸੀਂ ਫੋਨ ਤੁਸੀਂ ਜ਼ਰੂਰ ਲਾਉਣਾ ਵੀਰ ਨੂੰ, ਕਿਹੜਾ ਰੇਟ ਆ ਵੀਰਿਓ ਉਹ ਜਾਇਜ਼ ਹੋ ਜਾਊਗਾ ਤਾਂ ਪਹੁੰਚ ਫ੍ਰੀ ਹੋਊਗੀ।
ਬੱਚੇ ਵੀ ਜੀ ਇਹ ਦੋਵੇਂ ਨਾੜੂ ਦੇ ਆ। ਹਾਂਜੀ ਹਾਂਜੀ, ਬਿਲਕੁਲ ਜੀ, ਜਾਇਜ਼ ਹੀ ਕਰਾਂਗੇ ਆਪਾਂ ਕੋਈ।
ਕਿਸੇ ਵੀ ਜ਼ਿਲ੍ਹੇ 'ਚੋਂ ਕੋਈ ਵੀਰਾ ਫੋਨ ਕਰ ਲੇ, ਮਾਨਸਾ, ਮੋਗਾ, ਬਠਿੰਡਾ ਹਨਾ ਵੀਰੇ, ਕਿੱਥੋਂ ਮਰਜ਼ੀ ਫੋਨ ਕਰ ਲੇ ਵੀਰਾ, ਤਾਂ ਵੀਰੇ ਮਾਨ ਤਾਨ ਤੁਹਾਡਾ ਹੋ ਜੂ।
ਮੈਂ ਨਾ ਵੀਰ ਜੀ ਜਿਹੜੇ ਮਰਜ਼ੀ ਜ਼ਿਲ੍ਹੇ 'ਚ ਹੋਵੇ। ਹਾਂਜੀ ਹਾਂਜੀ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਪਹੁੰਚ ਵੀਰ ਕਰਾ ਦੇ ਕੋਈ।
ਦੂਜੇ ਨੰਬਰ ਤੇ ਵੀਰੇ ਵੈੜ
ਦੂਜੇ ਨੰਬਰ ਦੇ ਵਿੱਚ ਜੀ ਜਰਸੀ, ਪਹਿਲਾ ਸੂਆ, ਪਹਿਲਾ ਸੂਆ ਵੀਰ ਜੀ, ਗਰੰਟੀ ਆ।
ਪਹਿਲਾ ਸੂਆ ਆ, ਸੋਹਣਾ ਲੇਵਾ ਲੱਗਿਆ, ਥਣ ਵੀ ਸਪੈਸ਼ਲ ਆ, ਨਿੱਘਾ ਨਿੱਘਾ ਕੰਨ, ਖੀਰੀ ਆ।
ਹਾਂਜੀ ਹਾਂਜੀ, ਤੇ ਮੂੰਹੋਂ ਖੀਰੀ ਵੀਰ ਜੀ, ਖੀਰੀ ਖੀਰੀ ਵੀਰ ਜੀ, ਖੀਰੀ।
ਠੀਕ ਆ ਠੀਕ ਆ ਵੀਰੇ,
ਹਾਂਜੀ ਹਾਂਜੀ, ਤੇ ਥਣ ਥਣ ਵੀ ਵੇਖੋ ਤੇ ਠੰਡੀ ਸੀਲ ਵੇਖੋ, ਪਹਿਲੇ ਸੂਏ ਵੀਰ ਜੀ, ਕੋਈ ਔਲ ਨਹੀਂ, ਕੋਈ ਕੁਛ ਨਹੀਂ। ਵੇਖ ਥਣ ਵਿਖਾਓ ਲੱਗੇ ਤੋਂ।
ਥਣ ਬੜਾ ਸਪੈਸ਼ਲ ਲੱਗਿਆ, ਖੋਲ ਵੀਰੇ।
ਹਾਂਜੀ
ਇਹਦੀ ਉਹ ਵੱਛੀ ਆ ਗਈ ਕਾਲੀ ਹਨਾ,
ਹਾਂਜੀ ਵੀਰ ਜੀ, ਇਹਦੀ ਕਾਲੀ ਵੱਛੀ ਆ ਗਈ, ਉਹ ਵੀ ਨਾੜੂ ਤੇ ਜੀ।
ਨਾੜੂ ਤੇ। ਠੀਕ ਵੇਖੋ ਵੀਰੇ ਬੋਲੇ 13 ਕਿਲੋ।
ਇਹ ਵੀ ਵੀਰ ਜੀ ਇਹਦੇ ਬੋਲੇ ਤੇ ਆ। ਇਹਦੇ ਕੋਲ 13 ਕਿਲੋ ਵੀਰ ਜੀ ਬੋਲਾ ਤਿਆਰ ਜੀ, 13 ਕਿਲੋ ਵੀਰ ਜੀ ਬਿਲਕੁਲ ਤਿਆਰ ਬੋਲਾ
ਵੇਖੋ ਵੀਰੇ ਚੈੱਕ ਕਰ ਲਿਓ, ਬਾਕੀ ਤੋਰਾ ਚੰਗੀ ਵੈੜ, ਬਹੁਤ ਚੰਗੀ ਵੈੜ ਆ ਵੀਰੇ, ਚੰਗੀ ਸ਼ਕੀਨ ਵੈੜ ਆ।
ਹੈ ਕਿ ਨਹੀਂ ਵੀਰ ਜੀ? ਐਚ ਐਫ ਵੈੜਾ ਜਿੱਡੀ ਕੱਦ ਕਾਠ ਵੇਖੋ ਤੁਸੀਂ,
ਥਣ ਤੁਹਾਨੂੰ ਵੀ ਪਿਆਰਾ ਲੱਗਿਆ, ਲੇਵਾ ਵੀ ਸੋਹਣਾ ਲੱਗਿਆ ਵੀਰੇ, ਬਹੁਤ ਚੰਗੀ ਵੈੜ ਆ ਵੀਰੇ।
ਕਬੂਤਰ ਦਾ ਬੱਚਾ ਹੀ ਹੈ ਵੀਰ ਜੀ, ਕਬੂਤਰ ਦਾ ਬੱਚਾ ਹੀ ਹੈ।
ਇਹ ਦੰਦੋਂ ਖੀਰੀ ਆ, ਉੱਪਰੋਂ ਵੀ ਐ ਸਿੱਧੀ ਸਾਦੀ ਜਮਾਂ ਗੱਡ ਰੰਗੂ ਹਨਾ ਵੀਰੇ।
ਖੀਰੀ ਵੀਰ ਜੀ, ਖੀਰੀ, ਬਿਲਕੁਲ ਖੀਰੀ। ਹਾਂਜੀ ਹਾਂਜੀ ਵੀਰ ਜੀ,
ਤੇ ਫੱਟੀਦਾਰ ਵੀਰੇ ਉਹਨੂੰ ਲੇਵਾ ਲੱਗਿਆ, ਤਾਂ ਮਗਰ ਵੀ ਵੱਛੀ ਆ ਗਈ ਇਹਦੇ।
ਇਹ ਫੇਸ ਕੁਆਲਿਟੀ ਵੀਰ ਜੀ ਚੈੱਕ ਕਰੋ ਜਰਾ, ਵੇਖੋ ਜੀ, ਪਿਓਰ ਜਰਸੀ, ਨਿੱਕਾ ਨਿੱਕਾ ਕੰਨ।
ਬਿਲਕੁਲ ਚੰਗੀ ਵੈੜ ਲੈ ਜਾਓ।
ਹਾਂਜੀ, ਚੈੱਕ ਕੱਚੇ ਥਾਂ ਦੇ ਵਿੱਚ ਮਿਸਤਰੀਆਂ ਨਾ ਹੁਣ ਕੱਢੀਆਂ ਬਾਹਰ, ਕੱਚੇ ਥਾਂ ਕਰਕੇ ਮਿਸਤਰੀਆਂ।
ਬਿਲਕੁਲ ਹਾਂ। ਤਾਂ ਵੇਖੋ ਵੀਰੇ ਚੰਗੀ ਸ਼ਕੀਨ ਵੈੜ ਆ। ਜੇ ਇਹਦੇ ਵੀ ਲੇਵੇ ਦੀ ਜਾਂ ਥਣ ਦੀ ਗੱਲ ਕਰੀਏ ਜਾਂ ਉੱਪਰੋਂ ਐ ਸਿੱਧੀ ਸਿੱਧੀ ਆ ਕੱਦ ਕਾਠ ਵਾਲੀ, ਥਣ ਤੁਹਾਨੂੰ ਬੜਾ
ਮੈਂ ਨਾ ਇੱਕ ਨੰਬਰ ਸਿੱਧੀ ਵੀਰ ਜੀ, ਠੰਡੀ ਸੀਲ ਵੀ ਵੇਖ ਲਓ, ਜਿਹੜੇ ਮਰਜ਼ੀ ਪਾਸੇ ਬਹਿ ਜਾਓ, ਕੋਈ ਔਲ ਨਹੀਂ, ਕੋਈ ਕੁਛ ਨਹੀਂ, ਚੋਣ ਲੱਗਿਆ ਲੱਤ ਨਹੀਂ ਕਿਤੇ ਲਾਉਣੀ।
ਠੀਕ। ਪਹਿਲਾ ਸੂਆ।
ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ।
ਠੀਕ ਆ ਜੀ,
ਇਹਦੇ ਕੋਲ ਵੀਰ ਜੀ 13 ਕਿਲੋ ਬੋਲਾ ਬਿਲਕੁਲ ਤਿਆਰ ਆ ਹਾਜ਼ਰ ਨਾਜ਼ਰ।
13 ਕਿਲੋ। ਠੀਕ ਆ ਜੀ।
ਹਾਂਜੀ, ਤੇ ਇਹ ਵੀ ਕੋਈ ਵੱਛੀ ਜਿਹੜੀ ਚੰਗੀ ਸੇਵਾ ਜੇ ਕੋ ਲੈ ਜਾਊਗਾ, 18-20 18-20 ਕਿਲੋ ਪਹਿਲੇ ਸੂਏ ਵਿੱਚ ਹੀ ਚਵਾਊਗੀ।
ਤਾਂ ਬਿਲਕੁਲ।
ਹਾਂਜੀ,
ਬਹੁਤ ਚੰਗੀ ਵੈੜ। ਤਾਂ ਵੀਰਿਓ, ਆਹ ਇਹਦਾ ਬੱਚਾ ਆ ਗਿਆ ਜੀ, ਆਹ ਵੱਛੀ ਆ ਗਈ ਹੈ ਨਾ ਵੀਰੇ?
ਇਹਦੇ ਵਿੱਚ ਜੀ ਆ ਵਛੀ ਹੈ, ਇਹ ਸ਼ਾਇਦ ਨਾੜੂ ਤੇ ਹੋਣੀ ਹੈ।
ਠੀਕ ਹੈ ਜੀ। ਇਹ ਵੀ ਵੱਛੀ ਹੈ ਵੀਰਿਓ, ਆਹ ਨਾੜੂ ਨਾਲ ਆ ਬਿਲਕੁਲ।
ਆ ਵੇਖ ਲਓ ਜੀ, ਨਾੜੂ ਨਾਲ ਜੀ।
ਠੀਕ ਹੈ ਜੀ, ਨਾੜੂ ਤੇ ਬੱਚੇ ਆ ਦੋਵੇਂ ਵੀਰਿਓ। ਤੇ ਬਾਕੀ ਵੀਰੇ ਜੇ ਵੈੜ ਦੀ ਵੀ ਗੱਲ ਕਰੀਏ ਤਾਂ ਥਣ ਵੀ ਬੜਾ ਪਿਆਰਾ, ਲੇਵਾ ਵੀ ਚੰਗਾ ਸੋਹਣਾ ਲੱਗਿਆ ਤੇ ਫੇਸ ਕੁਆਲਿਟੀ ਤੋਂ ਲੈ ਕੇ ਲੇਵੇ ਦੀ ਕੁਆਲਿਟੀ ਤੱਕ ਬਹੁਤ ਜ਼ਿਆਦਾ ਚੰਗੀ ਵੈੜ ਆ ਵੀਰਿਓ।
ਪਿਓਰ ਜਰਸੀ ਵੀਰ ਜੀ, ਪੰਜਾਬ ਵਾਲੀ ਵੱਡੀ ਜਰਸੀ। ਵੇਖੋ ਠੰਡੀ ਨਹੀਂ ਵੀਰ ਜੀ, ਫੁੱਟ ਫੁੱਟ ਬਾਹਰ।
ਸੋਹਣੀ ਵੈੜ ਆ ਗਈ ਵੀਰੇ, ਸ਼ੌਕੀਨ ਵੈੜ, ਮੰਨਣਯੋਗ ਆ, ਚੰਗੀ ਵੈੜ ਆ ਵੀਰੇ, ਟੌਪ ਕਲਾਸ ਆ, ਦੋਵੇਂ ਚੰਗੀਆਂ ਨੇ, ਕੱਦ ਕਾਠ ਵਾਲੀਆਂ ਨੇ ਵੀਰਿਓ ਤੇ ਲੰਮੀ ਬੇਲ, ਲੇਵੇ ਖੁੱਲੇ ਆ, ਥਣ ਚਵਾਈ ਵਾਲੇ ਲੱਗੇ ਆ ਤੇ ਮਗਰ ਵੀ ਵੀਰਿਓ ਵੱਛੀਆਂ ਆ ਗਈਆਂ ਨੇ।
ਹਾਂਜੀ ਹਾਂਜੀ, ਬੈਂਕ ਨੇ ਜੀ। ਹਾਂਜੀ ਹਾਂਜੀ ਵੀਰ ਜੀ, ਖੁੱਲੇ ਲੇਵੇ ਵੀਰ ਜੀ, ਖੁੱਲੇ। ਹਾਂਜੀ ਵੀਰ ਜੀ, ਦੇਖੋ
ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ। ਰੇਟ ਆ ਜਿਹੜਾ ਇਹਨਾਂ ਦੋਵਾਂ ਦਾ ਬਿਲਕੁਲ ਨੋਰਮਲ ਹੋਊ, ਹਨਾ ਵੀਰ ਜੀ?
ਨਾਰਮਲ, ਬਿਲਕੁਲ ਵੀਰ ਜੀ ਨਾਰਮਲ।
ਜਾਇਜ਼,
ਪਹੁੰਚ ਕੱਲੀ ਕੱਲੀ ਮਗਰ ਵੀ ਫ੍ਰੀ ਆ, ਜੋੜੇ ਮਗਰ ਵੀ ਫ੍ਰੀ ਆ।
ਪਹੁੰਚ ਤੇ ਫ੍ਰੀ ਹੈ ਨਾ ਜੀ।
ਹਾਂਜੀ ਹਾਂਜੀ ਵੀਰ ਜੀ,
ਤਾਂ ਵੀਰਿਓ ਸੌਦਾ ਕਰਕੇ ਬੇਸ਼ੱਕ ਆਪ ਦੀ ਗੱਡੀ ਲੈ ਆਓ, ਬੇਸ਼ੱਕ ਇੱਧਰੋਂ ਵੀਰਾ ਲੈ ਜੇ, ਤਾਂ ਕਿਰਾਇਆ ਵੀ ਬਿਲਕੁਲ ਫ੍ਰੀ ਹੈ ਤੁਹਾਡਾ ਤੇ ਰੇਟ ਵੀ ਜਾਇਜ਼ ਹੋਊਗਾ।
ਬੇਸ਼ੱਕ ਵੀਰ ਜੀ, ਹਾਂਜੀ ਵੀਰ ਜੀ, ਵੀਰ ਭਰਾ ਦੀ ਗੱਡੀ ਮਰਜੀ। ਹਾਂਜੀ, ਜਿਹੜਾ ਵੀਰ ਜੀ ਕੋਈ ਵੀਰ ਭਰਾ ਇੱਥੇ ਆਊਗਾ ਨਾ, ਵੱਛੀਆਂ ਛੱਡ ਕੇ ਨਹੀਂ ਜਾਊਗਾ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ,
ਤਾਂ ਵੇਖੋ ਵੀਰਿਓ, ਬਾਕੀ
ਬਾਕੀ ਆਪਾਂ ਦੇ ਵੀ ਵੀਰ ਜੀ ਬਿਲਕੁਲ ਜਾਇਜ਼ ਹੀ ਦੇਣੀ ਆ।
ਜਾਇਜ਼ ਨਾੜੂ ਤੇ ਬੱਚੇ ਨੇ ਤੇ ਵੱਡੀਆਂ ਵੈੜਾਂ ਨੇ।
ਹਾਂਜੀ ਜੀ, ਜਾਇਜ਼ ਵੈੜਾਂ ਵੀਰ ਜੀ, ਵੈੜਾਂ
ਬਾਕੀ ਇਹੀ ਬੇਨਤੀ ਹੁੰਦੀ ਹੈ ਹਰੇਕ ਵੀਡੀਓ 'ਚ ਵੀਰੇ, ਚੈਨਲ ਨੂੰ ਹੁਣ ਸਬਸਕ੍ਰਾਈਬ ਕਰੀ ਚੱਲਿਓ ਜਿੰਨਾ ਵੀਰਾਂ ਨਹੀਂ ਕੀਤਾ, ਤਾਂ ਜੋ ਵੀਰੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਦੋਵੇਂ ਵੈੜਾਂ, ਰੇਟ ਵੀਰ ਦਾ ਜਾਇਜ਼ ਹੁੰਦਾ, ਫੋਨ ਤੁਸੀਂ ਜ਼ਰੂਰ ਲਾ ਲੈਣਾ। ਕਰੋਸਪਾਨਾ ਫੈਂਟ ਵਾਲੀਆਂ ਵੈੜਾਂ ਨੇ, ਖੁੱਲੇ ਲੇਵੇ ਵਾਲੀਆਂ ਨੇ, ਥਣ ਥੁਣ ਬੜੇ ਪਿਆਰੇ ਲੱਗੇ ਨੇ ਤੇ ਦੋਵਾਂ ਮਗਰ ਵੱਛੀਆਂ।
ਦੋਵਾਂ ਮਗਰ ਵੀਰ ਜੀ ਵੱਛੀਆਂ ਗਈਆਂ।
ਠੀਕ ਹੈ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ,
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।